ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਮੋਗੇ ਸ਼ਹਿਰ ਦੀ ਸੰਗਤ, ਵੱਖ-ਵੱਖ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਨੁਮਾਇੰਦੇ, ਤੁਸੀਂ ਆਪਣੇ ਭਰਾ ਨੂੰ ਜਾਣਦੇ ਹੀ ਆ, ਕਿਉਂਕਿ ਅੱਜ ਤੱਕ ਤੁਹਾਡੇ ਵੀਰ ਨੇ, ਕਿਉਂਕਿ ਉਹਨਾਂ ਵੀਰਾਂ ਨੂੰ ਜਿਹੜੇ ਕਿ ਤੜਫਦੇ ਸੀਗੇ, ਮਰਦੇ ਆ, ਉਹਨਾਂ ਨੂੰ ਬਚਾਉਣ ਦੀ ਹਮੇਸ਼ਾ ਕੋਸ਼ਿਸ਼ ਕੀਤੀ ਆ। ਜਿਹੜੇ ਡੁੱਬਦੇ ਸੀ ਉਹਨਾਂ ਨੂੰ ਤਾਰਨ ਦੀ ਕੋਸ਼ਿਸ਼ ਕੀਤੀ ਆ। ਜਿਹੜੇ ਮੇਰੇ ਭਰਾ ਲਵਾਰਸ ਡੈੱਡ ਬੋਡੀਆਂ ਹੋਣ ਚਾਹੇ, ਉਹਨਾਂ ਦੀ ਸਾਂਭ ਸੰਭਾਲ ਵਾਸਤੇ ਤੇ ਹਰ ਸੰਸਥਾ ਦੇ ਨਾਲ ਸੇਵਾ ਕਰਨ ਦਾ ਉਪਰਾਲਾ ਕੀਤਾ। ਜਿੰਨਾ ਵੀ ਤੁਹਾਡਾ ਭਰਾ ਨਿਮਾਣਾ ਸੇਵਾ ਕਰਦਾ ਸਦੀ ਬਚਪਨ ਤੋਂ ਜਦੋਂ ਦੀ ਸੁਰਤ ਸੰਭਾਲੀ ਆ, ਵੱਖ-ਵੱਖ ਸੰਸਥਾਵਾਂ ਦੇ ਨਾਲ ਸੇਵਾ ਕਰਦੇ ਰਹੇ ਆ। ਅੱਜ ਬੜਾ ਮਨ ਨੂੰ ਦੁੱਖ ਲੱਗਿਆ ਤੇ ਜਦੋਂ ਸਾਡੇ ਭੈਣ ਭਰਾਵਾਂ ਨੇ, ਸਾਡੇ ਵੀਰਾਂ ਨੇ, ਕਿਸੇ ਨੇ ਗੈਂਗਸਟਰਾਂ ਦਾ ਨਾਮ ਬਣਾਤਾ ਮੇਰੇ ਨਾਲ, ਕਿਸੇ ਨੇ ਨਸ਼ਾ ਤਸਕਰਾਂ ਦੇ ਨਾਲ ਤੁਹਾਡੇ ਵੀਰ ਦਾ ਨਾਂ ਜੋੜਤਾ, ਕਿਉਂਕਿ ਇਹ ਸਦਮਾ ਨਹੀਂ ਬਰਦਾਸ਼ਤ ਹੁੰਦਾ, ਕਿਉਂਕਿ ਜਿੱਥੇ ਲੋੜਵੰਦ ਭੈਣ ਭਰਾਵਾਂ ਦੀ ਮਦਦ ਕੀਤੀ ਆ ਤੇ ਉੱਥੇ ਕਿੰਨੇ ਜਿਹੜੇ ਕਿ ਮਾਵਾਂ ਦੇ ਪੁੱਤ ਆ ਜਿਨ੍ਹਾਂ ਨੂੰ ਅਸੀਂ ਨਸ਼ੇ ਤੇ ਲਾਇਆ ਜਾਂ ਨਸ਼ਾ ਅਸੀਂ ਵੰਡਿਆ। ਕੋਈ ਵੀ ਮੋਗੇ ਸ਼ਹਿਰ ਦੇ ਵਿੱਚ ਚਾਹੇ ਵਿਦੇਸ਼ਾਂ ਦੀ ਧਰਤੀ 'ਚ ਮੈਨੂੰ ਸਾਬਤ ਕਰ ਦੇਵੇ ਕਿ ਨਸ਼ਾ ਤਸਕਰਾਂ ਨਾਲ ਅੱਜ ਤੱਕ ਕੋਈ ਵਾਹ ਵਾਸਤਾ ਜਾਂ ਨਸ਼ਾ ਤਸਕਰਾਂ ਦੀ ਕੋਈ ਮਦਦ ਕੀਤੀ ਆ ਜਾਂ ਨਸ਼ਾ ਤਸਕਰਾਂ ਨਾਲ ਕੋਈ ਮੇਰਾ ਤਾਲਮੇਲ ਆ। ਇੱਕ ਵੀ ਬੰਦਾ ਜੇ ਕੋਈ ਸਾਬਤ ਕਰ ਦੇ, ਚਾਹੇ ਮੇਨ ਚੌਂਕ ਦੇ ਵਿੱਚ ਖੜਾ ਕੇ ਤੁਹਾਡੇ ਵੀਰ ਦੇ ਗੋਲੀ ਮਾਰ ਦਿਓ, ਚਾਹੇ ਫਾਂਸੀ ਦਾ ਰੱਸਾ ਗਲ ਦੇ ਵਿੱਚ ਪਾ ਦਿਓ, ਪਰ ਅੱਜ ਉਹਨਾਂ ਭੈਣ ਭਰਾਵਾਂ ਨੇ ਮੇਰਾ ਜਿਹੜਾ ਕਿ ਨਸ਼ ਨਸ਼ਾ ਤਸਕਰਾਂ ਨਾਲ ਨਾਂ ਜੋੜਤਾ। ਮੇਰੀ ਕੀਤੀ ਹੋਈ ਸੇਵਾ, ਪੱਚੀ ਤੀਹ ਸਾਲਾਂ ਤੋਂ ਜਿਹੜੀ ਸੇਵਾ ਕੀਤੀ ਸੀ, ਮਿੱਟੀ ਦੇ ਵਿੱਚ ਰੋਲ ਦਿੱਤੀ। ਮੈਂ ਰਵਾਂ ਜਾਂ ਨਾ ਰਵਾਂ, ਪਰ ਮੈਂ ਉਹਨਾਂ ਭੈਣ ਭਰਾਵਾਂ ਨੂੰ ਜ਼ਰੂਰ ਕਹੂੰਗਾ ਜਿਨ੍ਹਾਂ ਨੇ ਮੈਨੂੰ ਗੈਂਗਸਟਰਾਂ ਦਾ ਨਾਮ ਦਿੱਤਾ ਜਾਂ ਜਾਂ ਨਸ਼ਾ ਤਸਕਰਾਂ ਦੇ ਨਾਲ ਜੋੜਤਾ ਜਾਂ ਭ੍ਰਿਸ਼ਟਾਚਾਰ ਦੇ ਨਾਲ ਜੋੜਤਾ। ਮੈਂ ਉਸ ਕੱਲ੍ਹ ਨੂੰ ਹੋਵਾਂ ਚਾਹੇ ਨਾ ਹੋਵਾਂ, ਪਰ ਉਹ ਫੋਕੀਆਂ ਸ਼ਰਧਾਂਜਲੀਆਂ ਦੇਣ ਵਾਸਤੇ ਨਾ ਪਹੁੰਚਣ, ਮੈਂ ਉਹਨਾਂ ਦਾ ਧੰਨਵਾਦ ਕਰੂੰਗਾ, ਕਿਉਂਕਿ ਜਿੱਥੇ ਇਸ ਪਰਿਵਾਰ ਨੇ ਮਤਲਬ ਕਿ ਮੇਰਾ ਸਾਰਾ ਕੈਰੀਅਰ ਤਹਿਸ ਨਹਿਸ ਕਰਤਾ, ਕਿਉਂਕਿ ਮੈਂ ਉਸ ਭੈਣ ਦੀ ਮਦਦ ਤਾਂ ਕੀਤੀ ਸੀ ਕਿਉਂਕਿ ਉਹ ਭੈਣ ਦੇ ਛੋਟੇ ਛੋਟੇ ਬੱਚੇ ਸੀ, ਤੜਫਦੀ ਸੀ, ਤਾਂ ਕਰਕੇ ਉਸ ਦੀ ਮੈਂ ਮਦਦ ਕੀਤੀ। ਪਰ ਜਿਨ੍ਹਾਂ ਨੇ ਵੀ ਉਹਨਾਂ ਦੇ ਨਾਲ ਰਲ ਕੇ, ਚਾਹੇ ਕੋਈ ਲੀਡਰ ਸਾਹਿਬਾਨ, ਚਾਹੇ ਕਿ ਹੋਰ ਸ਼ਹਿਰ ਦੇ ਜਿਹੜੇ ਕਿ ਮੋਹਤਬਾਰ ਆ ਬੰਦੇ, ਜਿਨ੍ਹਾਂ ਨੇ ਇਸ ਮੈਨੂੰ ਜਾਲ ਦੇ ਵਿੱਚ ਫਸਾ ਕੇ ਅੱਜ ਭ੍ਰਿਸ਼ਟਾਚਾਰ ਤੇ ਨਸ਼ਾ ਤਸਕਰਾਂ ਦੇ ਨਾਲ ਜੋੜ ਦਿੱਤਾ। ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰੂੰਗਾ, ਸੱਚੇ ਪਾਤਸ਼ਾਹ ਇੱਕ ਦਿਨ ਉਹਨਾਂ ਨੂੰ ਇਹ ਦਿਨ ਜ਼ਰੂਰ ਦਿਖਾ ਦੀਂ ਵੀ ਸੱਚੇ ਬੰਦੇ ਨਾਲ ਉਸ ਧੱਕਾ ਹੋਇਆ ਜਿਹੜਾ ਅੱਜ, ਤੇ ਉਹ ਨਹੀਂ ਬਰਦਾਸ਼ਤ ਹੁੰਦਾ। ਤੇ ਜਿੰਨੀਆਂ ਵੀ ਧਾਰਮਿਕ ਸਮਾਜਿਕ ਜਥੇਬੰਦੀਆਂ ਤੇ ਤੁਸੀਂ ਮੇਰੇ ਭਰਾ ਪ੍ਰਧਾਨ ਗੁਰਸੇਵਕ ਸਿੰਘ ਸੰਨਿਆਸੀ ਜੀ ਨਾਲ ਤਾਲਮੇਲ ਕਰ ਲਿਓ, ਜੋ ਵੀ ਭਰਾਵਾਂ ਦਾ ਹੁਕਮ ਹੋਵੇਗਾ ਉਹ ਸਿਰ ਮੱਥੇ ਹੋਵੇਗਾ। ਜੇ ਮੈਂ ਗਲਤ ਸਾਬਤ ਹੁੰਦਾ, ਜਿੰਨੀਆਂ ਵੀ ਮੋਗੇ ਸ਼ਹਿਰ ਦੀਆਂ ਧਾਰਮਿਕ ਤੇ ਜਥੇਬੰਦੀਆਂ, ਚਾਹੇ ਮੇਰੇ ਚੌਂਕ ਦੇ ਵਿੱਚ ਖੜਾ ਕੇ ਗੋਲੀ ਮਾਰ ਦਿਓ, ਤੇ ਕਦੇ ਵੀ ਮੱਥੇ ਵੱਟ ਨਹੀਂ ਪਾਉਂਗਾ। ਤੇ ਸਮੂਹ ਸੰਗਤ ਦਾ ਧੰਨਵਾਦ, ਜਿਨ੍ਹਾਂ ਭੈਣ ਭਰਾਵਾਂ ਨੇ ਸਹਿਯੋਗ ਕੀਤਾ ਉਹਨਾਂ ਦੀ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ, ਤੇ ਜਿਨ੍ਹਾਂ ਨੇ ਲਾਹਨਤਾਂ ਪਾਈਆਂ, ਨਸ਼ਾ ਤਸਕਰਾਂ ਦਾ ਨਾਮ ਦਿੱਤਾ, ਭ੍ਰਿਸ਼ਟਾਚਾਰ ਦਾ ਨਾਮ ਦਿੱਤਾ, ਉਹ ਪ੍ਰਮਾਤਮਾ ਵਾਹਿਗੁਰੂ ਆਪ ਜਾਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।